ਜਿਸ ਤਰ੍ਹਾਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਸ਼੍ਰੀ ਗੁਰੂ ਕਲਾ ਮੰਚ ਵੱਲੋਂ 35ਵਾਂ ਇਹ ਸਾਲਾਨਾ ਜਿਹੜਾ ਹੈਗਾ ਹੈ, ਰਾਮਲੀਲਾ ਦਾ ਉਤਸਵ ਜਿਹੜਾ ਹੈ, ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈਗਾ। ਸਾਡੇ ਵਿੱਚ ਐਸਐਸਪੀ ਹਰਵਿੰਦਰ ਸਿੰਘ ਜੀ ਪਹੁੰਚੇ ਨੇ, ਸੋ ਗੱਲਬਾਤ ਕਰਦੇ ਹੈਗੇ ਆ। ਹਾਂਜੀ ਸਰ।
ਹਾਂਜੀ, ਅੱਜ ਨਕੋਦਰ ਦੇ ਵਿੱਚ ਜਿਹੜਾ ਹੈਗਾ ਮੈਨੂੰ ਆਉਣ ਦਾ ਮੌਕਾ ਮਿਲਿਆ। ਜਿਹੜਾ ਸਾਡਾ ਸ਼ੀਤਲਾ ਮਾਤਾ ਦਾ ਮੰਦਿਰ ਹੈਗਾ, ਇੱਥੇ ਮੈਂ ਆਇਆ ਹੈਗਾ ਤੇ ਪਲੱਸ ਜਿਹੜੀ ਹੈਗੀ ਹੈ ਇੱਥੇ ਸ਼੍ਰੀ ਗੁਰੂ ਕਲਾ ਜਿਹੜੀ ਸਮਿਤੀ ਹੈਗੀ ਆ, ਇਹਦੇ ਵੱਲੋਂ ਜਿਵੇਂ ਮੈਨੂੰ ਦੱਸਿਆ ਗਿਆ ਕਿ ਪਿਛਲੇ ਕਾਫੀ 35-40 ਸਾਲ ਤੋਂ ਜਿਹੜਾ ਹੈਗਾ ਇੱਥੇ ਰਾਮ ਲੀਲਾ ਦੇ ਵਿੱਚ ਜਿਹੜੀ ਹੈਗੀ ਹੈ ਸਾਰੇ ਨਾਟਕਾਂ ਦਾ ਆਯੋਜਨ ਕੀਤਾ ਜਾਂਦਾ।
ਜੀ।
ਤਾਂ ਮੇਰਾ ਇੱਥੇ ਆਉਣ ਦਾ ਮਕਸਦ ਹੈਗਾ ਸੀ ਇੱਕ ਆ ਕਿ ਸਾਡੇ ਜਿਹੜੇ ਸਾਡੇ ਸਤਿਕਾਰਯੋਗ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਨੇ, ਇਹਨਾਂ ਨੂੰ ਮਿਲਿਆ ਜਾਵੇ ਤੇ ਇੱਕ ਜਿਹੜਾ ਹੈਗਾ ਪਬਲਿਕ ਦੇ ਵਿੱਚ ਮੈਸੇਜ ਦਿੱਤਾ ਜਾਵੇ ਤੇ ਸਾਡਾ ਕਿਉਂਕਿ ਇਹ ਸਾਂਝਾ ਤਿਉਹਾਰ ਹੈਗਾ।
ਜੀ।
ਤਾਂ ਇਹਦੇ ਵਿੱਚ ਜਿਹੜਾ ਹੈਗਾ ਕਿ ਪਬਲਿਕ ਦੀ ਕਾਫੀ ਗੈਦਰਿੰਗ ਹੁੰਦੀ ਹੈ ਇੱਥੇ, ਉਹਨਾਂ ਨੂੰ ਸਿਕਿਉਰਿਟੀ ਵਾਸਤੇ ਉਹਨਾਂ ਦੀ ਚੈਕਿੰਗ ਕਰਨੀ, ਬਰੀਫਿੰਗ ਕਰਨੀ। ਮੇਰੇ ਨਾਲ ਸਾਡੇ ਇੱਥੋਂ ਦੇ ਹਲਕਾ ਜਿਹੜੇ ਹੈਗੇ ਨਕੋਦਰ ਦੇ ਡੀਐਸਪੀ ਸੁਖਪਾਲ ਸਿੰਘ ਐਸਐਚਓ ਗੁਰਪ੍ਰੀਤ ਸਿੰਘ ਇਹ ਨਾਲ ਨੇ।
ਜੀ।
ਸਮੁੱਚੀ ਸਾਡੀ ਜਿਹੜੀ ਪੁਲਿਸ ਫੋਰਸ ਦੀਆਂ ਜਿਹੜੀਆਂ ਡਿਊਟੀਆਂ ਇੱਥੇ ਲਗਾਈਆਂ ਜਾਂਦੀਆਂ ਨੇ, ਹੋਰ ਵੀ ਇਸ ਤੋਂ ਇਲਾਵਾ ਵੀ ਜਿੱਥੇ ਜਿੱਥੇ ਵੀ ਸਾਡੇ ਪ੍ਰੋਗਰਾਮ ਇਹ ਆਯੋਜਿਤ ਹੋ ਰਹੇ ਨੇ, ਉਹਨਾਂ ਨੂੰ ਮੈਂ ਵਿਜ਼ਿਟ ਕਰਕੇ ਸਾਰੇ ਪਰਸਨਲੀ ਜਿਹੜਾ ਹੈਗਾ ਮੈਂ ਜਿਹੜਾ ਹੈਗਾ ਖੁਦ ਜਾ ਕੇ ਸਿਕਿਉਰਿਟੀ ਨੂੰ ਰਿਵਿਊ ਕਰ ਰਿਹਾ ਕਿ ਪ੍ਰੋਪਰ ਉੱਥੇ ਸਿਕਿਉਰਿਟੀ ਲੱਗਦੀ ਹੋਵੇ, ਕਿਸੇ ਤਰੀਕੇ ਦੀ ਜਿਹੜਾ ਕਿਸੇ ਪ੍ਰਕਾਰ ਦੀ ਕੋਈ ਜਿਹੜੀ ਹੈਗੀ ਆ ਸਾਡੇ ਜਿਹੜੇ ਦਰਸ਼ਕ ਆਉਂਦੇ ਨੇ ਉਹਨਾਂ ਨੂੰ ਜਾਂ ਸਾਡੇ ਜਿਹੜੇ ਕਮੇਟੀ ਦੇ ਪ੍ਰਬੰਧਕ ਆਯੋਜਨ ਕਰਦੇ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਹੈਗੀ ਆ ਮੁਸ਼ਕਲ ਪੇਸ਼ ਨਾ ਆਵੇ।
ਜੀ। ਜੀ।
ਤੇ ਆਮ ਜਿਹੜੇ ਹੈਗੇ ਆ ਮੇਰੇ ਵੱਲੋਂ ਇਹ ਜਿਵੇਂ ਹੁਣ ਫੈਸਟਿਵ ਸੀਜ਼ਨ ਹੈਗਾ, ਸਾਡੇ ਦਿਨ ਤਿਉਹਾਰ ਜਿਹੜੇ ਹੈਗੇ ਨੇ, ਸਾਡੇ ਧਾਰਮਿਕ ਤਿਉਹਾਰ ਚੱਲ ਰਹੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਜਿਹੜੀ ਹੈਗੀ ਵਧਾਈ ਦਿੱਤੀ ਜਾਂਦੀ ਆ।
ਜੀ। ਜੀ।
ਤੇ ਸਾਰਿਆਂ ਨੂੰ ਮੇਰੇ ਪਰਮਾਤਮਾ ਅੱਗੇ ਮੰਦਿਰ ਦੇ ਵਿੱਚ ਵੀ ਜਿਹੜੀ ਹੈਗੀ ਆ ਇਹੀ ਬੇਨਤੀ ਹੈਗੀ ਆ ਕਿ ਸਾਰਿਆਂ ਦੇ ਵਿੱਚ ਇੱਕ ਜਿਹੜੀ ਸਦਭਾਵਨਾ ਬਣਾਈ ਰੱਖਣ ਲਈ ਸਾਰਿਆਂ ਨੂੰ ਜਿਹੜਾ ਸਾਨੂੰ ਆਸ਼ੀਰਵਾਦ ਦਿੱਤਾ ਜਾਵੇ।
ਜੀ, ਬਹੁਤ ਬਹੁਤ ਧੰਨਵਾਦ ਜੀ, thank you ਜੀ।
ਤੋ ਸ਼੍ਰੀ ਗੁਰੂ ਕਲਾ ਮੰਚ ਵੱਲੋਂ ਅੱਜ ਮੈਂ ਬਹੁਤ ਖੁਸ਼ਨਸੀਬ ਸਮਝਦਾ ਆਪਣੇ ਆਪ ਨੂੰ ਕਿ ਸਾਡੇ ਕੋਲ ਐਸਐਸਪੀ ਸਾਹਿਬ ਪਰਸਨਲੀ ਤੌਰ 'ਤੇ ਇੱਥੇ ਆਏ ਆ, ਜਿੱਥੇ ਉਹ ਐਜ ਏ ਆਫੀਸਰ ਸਿਕਿਉਰਿਟੀ ਦੇ ਤੌਰ 'ਤੇ ਸਾਡੀਆਂ ਇੱਥੇ ਜਿਹੜੀਆਂ ਕਾਰਗੁਜ਼ਾਰੀ ਆ ਸਾਰਾ ਉਹਦੇ ਵਾਸਤੇ ਆਏ ਆ। ਉਹਦੇ ਨਾਲ ਨਾਲ ਮੈਂ ਸਮਝਦਾ ਕਿ ਸਾਡਾ ਸਾਰਿਆਂ ਦਾ ਮਨੋਬਲ ਬਹੁਤ ਉੱਚਾ ਉੱਠਦਾ ਕਿ ਐਡਾ ਆਫੀਸਰ ਜਿਹੜਾ ਇੰਨੇ ਆਪਣੇ ਔਖੇ ਟਾਈਮ ਦੇ ਵਿੱਚ ਇੰਨੇ ਬਿਜੀ ਸ਼ਡਿਊਲ ਦੇ ਬਾਵਜੂਦ ਰਾਤ ਵੇਲੇ ਸਾਰੇ ਅਰੇਂਜਮੈਂਟਸ ਵਗੈਰਾ ਨੂੰ ਦੇਖਣ ਤੋਂ ਅਸੀਂ ਇਹਨਾਂ ਦਾ ਸਾਰੀ ਮੈਨੇਜਮੈਂਟ ਵੱਲੋਂ ਧੰਨਵਾਦ ਵੀ ਕਰਦੇ ਹਾਂ ਔਰ ਅਸ਼ੋਰ ਕਰਦੇ ਹਾਂ ਕਿ ਜਿਸ ਤਰ੍ਹਾਂ ਜੋ ਪਰੰਪਰਾ ਬਣੀ ਆ, ਭਾਈਚਾਰਾ ਇਸ ਸਮਾਜ ਦੇ ਵਿੱਚ ਅਸੀਂ ਇਹ ਰਲ ਮਿਲ ਕੇ ਜਿਹੜੇ ਤਿਉਹਾਰ ਆ, ਜਿੱਦਾਂ ਅੱਗੇ ਪਰੰਪਰਾ ਚੱਲਦੀ ਸੀ, ਉਸੇ ਤਰ੍ਹਾਂ ਹੀ ਮਨਾਵਾਂਗੇ ਔਰ ਤੁਹਾਡੇ ਸਹਿਯੋਗ ਦਾ ਅਸੀਂ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਤੁਹਾਡੇ ਸਹਿਯੋਗ ਦੇ ਨਾਲ ਜਿਹੜੇ ਲੋਕਾਂ ਦੇ ਵਿੱਚ ਬਹੁਤ ਅੱਛਾ ਸੰਦੇਸ਼ ਜਾਊਗਾ। ਤੁਹਾਡਾ ਆਉਣ ਤੇ ਸਾਰਿਆਂ ਵੱਲੋਂ ਬਹੁਤ ਬਹੁਤ ਹੱਥ ਜੋੜ ਕੇ ਧੰਨਵਾਦ ਔਰ ਇਹੀ ਆਸ ਕਰਦੇ ਹਾਂ ਕਿ ਪਰਮਾਤਮਾ ਕਿਰਪਾ ਬਣਾਈ ਰੱਖੇ ਔਰ ਤੁਸੀਂ ਵੀ ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਦੇ ਰਹੋ। ਬਹੁਤ thank you so much.
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ। ਬਹੁਤ ਬਹੁਤ ਧੰਨਵਾਦ ਜੀ, thank.